ਸ਼ਿਵ ਸੈਨਾ ਉਦੈ ਠਾਕਰੇ ਜੀ, ਉਹਨਾਂ ਦੇ ਪ੍ਰਧਾਨ ਜੋਗਰਾਜ ਜੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਕਿਉਂਕਿ ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਚਾਹੁੰਦਾ ਵੀ ਉਹ ਜਿਹੜੀ ਖੁਸ਼ੀ ਦੀ ਗੱਲ ਹੈ, ਉਹ ਆਪਣੇ ਮੂੰਹੋਂ ਆਪ ਹੀ ਦੱਸਣ। ਮੈਂ ਮਾਈਕ ਜਿਹੜਾ ਉਹਨਾਂ ਦੇ ਹਵਾਲੇ ਕਰਦਾ ਜੀ। ਬਹੁਤ ਬਹੁਤ ਮਿਹਰਬਾਨੀ।
ਪਹਿਲਾਂ ਇਹਨਾਂ ਦੇ ਜਿਹੜੇ ਚੰਦਰਕਾਂਤ ਜੀ ਨੇ, ਚੱਢਾ ਸਾਹਿਬ ਸਪੋਕਸਪਰਸਨ ਨੇ, ਤੇ ਪਹਿਲਾਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਸ਼ਿਵ ਸੈਨਾ ਉਦੇ ਜੀ ਦੇ ਉਹ ਪਹਿਲਾਂ ਇਹ ਕਿਉਂਕਿ ਸਮਰਥਨ ਦੇਣ ਆਏ ਨੇ ਆਮ ਆਦਮੀ ਪਾਰਟੀ ਨੂੰ Ludhiana ਵੈਸਟ ਦੀ ਸੀਟ ਤੇ, ਪਹਿਲਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਦੱਸਣਗੇ, ਫਿਰ ਉਸ ਤੋਂ ਬਾਅਦ ਪ੍ਰਧਾਨ ਜੀ ਬੋਲਣਗੇ। ਲਓ ਜੀ, ਚੰਦਰਕਾਂਤ।
ਸਾਰਿਆਂ ਦਾ ਜੀ ਆਇਆਂ ਨੂੰ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਫਤਿਹ ਦੀ ਸਾਂਝ ਅੱਜ ਕਰਦਾ ਜੀ ਸਾਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਪਹਿਲੀ ਗੱਲ, ਆਮ ਆਦਮੀ ਪਾਰਟੀ ਦੇ ਮਾਨਯੋਗ Punjab ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਵਰਕਿੰਗ Punjab ਪ੍ਰਧਾਨ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਔਰ ਸਾਡੇ ਪਾਰਟੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ Punjab ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਔਰ ਸਾਡੀ ਯੁਵਾ ਪ੍ਰਭਾਰੀ ਹਨੀ ਮਹਾਜਨ ਜੀ, ਸਮੁੱਚੀ Punjab ਦੀ ਟੀਮ ਅੱਜ ਬੈਠੀ ਹੈ। ਸੋ ਪਹਿਲਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਅੱਜ ਪਹਿਲਾ ਸਮਰਥਨ ਨਹੀਂ ਹੈ, ਕਿਉਂਕਿ ਜਿਹੜਾ Punjab ਦੇ ਲੋਕਾਂ ਨੇ ਇੱਕ ਬਹੁਤ ਵੱਡਾ ਫਤਵਾ ਜਾਰੀ ਕੀਤਾ Punjab 'ਚ ਬਦਲਾਵ ਲਿਆਉਣ ਦੇ ਲਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ Punjab 'ਚ ਜਦੋਂ 92 ਤੋਂ ਵੱਧ ਸੀਟਾਂ ਇਸ ਸਰਕਾਰ ਨੂੰ ਮਿਲੀਆਂ, ਤਾਂ ਬਹੁਤ ਵੱਡੇ ਚੇਂਜਿਸ ਸਾਰੇ Punjab ਦੇ ਅੰਦਰ, ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਦੇਖਣ ਨੂੰ ਮਿਲੇ, ਚਾਹੇ ਉਹ ਗੱਲ ਹੋਵੇ ਭ੍ਰਸ਼ਟਾਚਾਰ ਦੀ, ਔਰ ਐਗਜ਼ਾਮਪਲ ਸੈੱਟ ਕੀਤੇ। ਅੱਜ ਤੱਕ ਅਜਿਹਾ ਨਹੀਂ ਹੋਇਆ ਕਿ ਮੌਜੂਦਾ ਸਰਕਾਰ 'ਚ ਰਹਿੰਦੇ ਆਪਦਿਆਂ ਦੇ ਉੱਤੇ ਵੀ, ਦੂਜਿਆਂ ਦੇ ਉੱਤੇ ਤਾਂ ਹਰ ਸਰਕਾਰ ਬਲੇਮ ਕਰਦੀ, ਲੇਕਿਨ ਜੇ ਆਪਣਾ ਵੀ ਕੋਈ ਗੁਨਾਹ ਕਰਦਾ ਹੈ, ਮੈਂ ਨਾਂ ਨਹੀਂ ਲਵਾਂਗਾ, ਲੇਕਿਨ ਭ੍ਰਸ਼ਟਾਚਾਰ ਦੇ ਮਾਮਲੇ 'ਚ ਸਟੈਂਡ ਜਿਹੜਾ ਸਪਸ਼ਟ ਇਸ ਸਰਕਾਰ ਨੇ ਸਾਬਤ ਕੀਤਾ। ਨਸ਼ੇ ਦੇ ਖਿਲਾਫ ਵਿਰੁੱਧ, ਜੋ Punjab 'ਚ ਇੱਕ ਬਹੁਤ ਵੱਡਾ ਸਾਡਾ ਨੁਕਸਾਨ ਹੋ ਰਿਹਾ ਜਵਾਨੀ ਦਾ, ਉਹਦੇ ਖਿਲਾਫ ਵੀ ਇਸ ਸਰਕਾਰ ਨੇ ਬੜਾ ਸਖਤ ਰੁਖ ਅਪਣਾਉਂਦਿਆਂ ਸਾਡੀ ਨੌਜਵਾਨੀ ਨੂੰ ਬਚਾਉਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਔਰ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਸਮਰਥਨ ਅੱਜ ਦਾ ਨਹੀਂ ਹੈ, ਕਿਉਂਕਿ ਸਾਡੀ ਪਾਰਟੀ ਨੂੰ ਜਦੋਂ ਦੇਸ਼ ਦੇ ਅੰਦਰ ਵੱਖਵਾਦ ਦੀ ਰਾਜਨੀਤੀ ਕਰਨ ਵਾਲੀ, ਮੈਂ ਸਿੱਧੇ ਤੌਰ ਤੇ ਕਹਾਂਗਾ, ਜਿਹੜੀ ਧਰਮ ਨੂੰ ਵੰਡ ਕੇ ਆਪਦੀ ਸੱਤਾ ਦੀ ਰੋਟੀਆਂ ਸੇਕਦੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਦਾਅਵਾ ਤਾਂ ਕਰਦੀ ਹੈ ਕਿ ਅਸੀਂ ਹਿੰਦੂਆਂ ਦੇ ਰਾਖੇ ਜਾਂ ਕੋਈ ਇਸ ਤਰੀਕੇ ਦੀ ਉਹਨਾਂ ਦੀ ਸ਼ਬਦਾਵਲੀ ਹੁੰਦੀ ਹੈ, ਲੇਕਿਨ ਅਜਿਹਾ ਕੁਝ ਵੀ ਨਹੀਂ।
ਜ਼ਮੀਨੀ ਪੱਧਰ ਦੇ ਉੱਤੇ ਮੈਂ ਜਿੱਥੇ ਤੱਕ ਸਮਝਦਾ ਕਿ ਭਾਜਪਾ ਇੱਕ ਅਜਿਹੀ ਪਾਰਟੀ ਜਿਹੜੀ ਰੂਟ ਲੈਵਲ ਤੇ ਸਾਡੇ ਆਪਸ 'ਚ ਵਖੇਵੇ ਪਾਉਂਦੀ ਹੈ, ਕੋਈ ਇਸ ਤਰੀਕੇ ਦੀ ਕੋਈ ਨਾ ਕੋਈ ਕੰਟਰੋਵਰਸੀ ਕ੍ਰੀਏਟ ਕਰ ਦੇਣੀ, ਖਾਸ ਕਰਕੇ Punjab, ਕਿਉਂਕਿ ਸਾਡਾ Punjab ਸਰਹੱਦੀ ਸੂਬਾ ਹੋਣ ਕਰਕੇ ਕਿਤੇ ਨਾ ਕਿਤੇ Punjab 'ਚ ਲਗਾਤਾਰ ਜਦ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਹਨਾਂ ਤੋਂ ਰਿਹਾ ਨਹੀਂ ਜਾ ਰਿਹਾ ਕਿ ਕਿਸ ਤਰੀਕੇ ਨਾਲ ਲੋਕਾਂ ਨੇ ਐਡਾ ਵੱਡਾ ਬਦਲਾਅ ਲਿਆਂਦਾ। ਸੋ ਲੋਕ ਸਭਾ ਚੁਣਾਵਾਂ ਦੇ ਵਿੱਚ ਵੀ ਸਾਡੀ ਪਾਰਟੀ ਦੇ ਹਾਈ ਕਮਾਨ ਦਾ ਹੁਕਮ ਹੋਇਆ, ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ। ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਵੀ ਜਦੋਂ ਸ਼੍ਰੀ ਮਹਿੰਦਰ ਭਗਤ ਜੀ ਉੱਥੋਂ ਚੁਣਾਵ ਲੜੇ, ਅਸੀਂ ਸੀਐਮ ਸਾਹਿਬ ਨੂੰ ਮਿਲ ਕੇ ਸਮਰਥਨ ਦਿੱਤਾ। ਕਾਰਪੋਰੇਸ਼ਨ ਚੁਣਾਵਾਂ ਦੇ ਅੰਦਰ ਵੀ ਅਸੀਂ ਪੂਰਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੂਰਨ ਤੌਰ ਤੇ ਸਮਰਥਨ ਬਿਨਾਂ ਕਿਸੇ ਸ਼ਰਤ ਦਿੱਤਾ ਔਰ ਅੱਜ ਵੀ ਸਾਡੇ Punjab ਪ੍ਰਧਾਨ ਯੋਗਰਾਜ ਸ਼ਰਮਾ ਜੀ ਐਲਾਨ ਕਰਨਗੇ। ਸੋ ਮੈਂ ਇਸ ਗੱਲ ਦਾ ਤਾਂ ਵਿਸ਼ਵਾਸ ਦਿਵਾ ਰਿਹਾ ਸੀ, ਆਲਰੇਡੀ ਲੱਗੇ ਹੋਏ ਆ ਡਟ ਕੇ, ਕਿਉਂਕਿ ਫੇਅਰ ਪਾਲਿਸੀ, ਬਿਲਕੁਲ ਲੋਕਾਂ ਦੇ ਹਿੱਤਾਂ 'ਚ ਫੈਸਲੇ ਜਿਹੜੇ ਆ, ਇਸ ਗੱਲ ਨੂੰ ਪ੍ਰਭਾਵਿਤ ਕਰਕੇ ਹੀ ਅਸੀਂ ਲੋਕ ਇੱਥੇ ਬੈਠੇ ਹਾਂ। ਪੂਰੇ Punjab ਦੀ ਸਾਡੀ ਅੱਜ ਸੀਨੀਅਰ ਲੀਡਰਸ਼ਿਪ ਸਿਰਫ ਇੱਕ ਛੋਟੇ ਜਿਹੇ ਮੈਸੇਜ ਤੇ ਕੱਲ੍ਹ ਦੇ ਇੱਥੇ ਪਹੁੰਚੀ ਹੈ ਔਰ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਇੱਕ ਤਰਫਾ ਦਾ ਫੈਸਲਾ ਲੁਧਿਆਣੇ ਦੇ ਲੋਕ ਲਈ ਬੈਠੇ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਾਡੇ ਬਹੁਤ ਕਾਬਲ ਸਾਡੇ ਸ਼੍ਰੀ ਸੰਜੀਵ ਅਰੋੜਾ ਜੀ ਇੱਥੇ ਦੇ ਉਮੀਦਵਾਰ ਨੇ ਹਲਕਾ ਵੈਸਟ ਦੇ, ਤੇ ਇਕੱਲਾ ਇਹ ਹਲਕਾ ਵੈਸਟ ਨਹੀਂ, ਇਹ ਇੱਕ ਐਗਜ਼ਾਮਪਲ ਸੈੱਟ ਹੋਏਗਾ ਉਹਨਾਂ ਲੋਕਾਂ ਦੇ, ਕਿਉਂਕਿ ਜਿਹੜੇ ਪਹਿਲਾਂ ਇੱਥੋਂ ਦਾਅਵਾ ਕਰਦੇ ਆ ਕਿ ਜਿਹੜੇ ਅਸੀਂ ਬੈਸਟ ਹਾਂ ਇਸ ਹਲਕੇ ਲਈ, ਆਸ਼ੂ ਜੀ, ਉਹਨਾਂ ਲੋਕਾਂ ਨੇ ਕਿਸ ਤਰੀਕੇ ਨਾਲ ਲੋਕਾਂ ਨਾਲ ਦੁਰਵਿਵਹਾਰ, ਕਿਸ ਤਰੀਕੇ ਨਾਲ ਵੋਟਾਂ ਜਿੱਤਣ ਤੋਂ ਬਾਅਦ ਦਾ ਜਿਹੜਾ ਚਿਹਰਾ ਵਾ, ਉਹ ਲੋਕਾਂ ਸਾਹਮਣੇ ਭਲੀ ਭਾਂਤੀ ਬੇਨਕਾਬ ਹੋ ਗਿਆ ਔਰ ਉਹਨਾਂ ਦੀ ਆਪ ਦੀ ਪਾਰਟੀ ਵੀ ਇਸ ਗੱਲ ਦੀ ਗਵਾਹੀ ਭਰ ਰਹੀ ਹੈ। ਸਾਨੂੰ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ, ਉਹਨਾਂ ਦੀ ਪਾਰਟੀ ਦਾ ਪ੍ਰਧਾਨ ਹੀ ਦੱਸ ਰਿਹਾ ਕਿ ਅਸੀਂ ਕੀ ਕੁਝ ਕੀਤਾ ਤੇ ਅੱਜ ਉਹਨਾਂ ਕਰਕੇ ਹੀ ਉਹ ਗੈਪ ਜਿਹੜੇ ਆ। ਸੋ ਉਹ ਆਪਸ 'ਚ ਜਦ ਇਕਜੁੱਟ ਨਹੀਂ ਹੈ ਤਾਂ ਸਾਡੇ ਉਹ ਲੁਧਿਆਣੇ ਦਾ ਕੀ ਸਵਾਰਨਗੇ? ਸੰਜੀਵ ਅਰੋੜਾ ਜੀ ਨੇ, ਮੈਂ ਸਮਝਦਾ, ਚੋਣਾਂ ਤੋਂ ਪਹਿਲਾਂ ਹੀ ਲੋਕਾਂ ਦਾ ਦਿਲ ਜਿੱਤ ਲਿਆ। ਚੋਣਾਂ ਜਿੱਤਣਾ ਬਾਅਦ ਦੀ ਗੱਲ, ਉਹ ਦਿਲ ਪਹਿਲੇ ਜਿੱਤੀ ਬੈਠੇ ਆ। ਸੋ ਇੱਕ ਤਰਫਾ ਫੈਸਲਾ ਹੈ। ਮੈਂ ਬਿਲਕੁਲ ਵਿਸ਼ਵਾਸ ਦਿਵਾਉਣਾ, ਸਾਡੇ ਆਮ ਆਦਮੀ ਪਾਰਟੀ ਦੇ Punjab ਪ੍ਰਧਾਨ ਬੈਠੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਨੂੰ ਕਿ ਅਸੀਂ ਡਟ ਕੇ ਬਿਨਾਂ ਕਿਸੇ ਸ਼ਰਤ, ਮੈਂ ਦੱਸਣਾ ਚਾਹੁੰਦਾ, ਬਿਨਾਂ ਕਿਸੇ ਸ਼ਰਤ ਬਿਲਕੁਲ ਇਸ ਸਰਕਾਰ ਦੀਆਂ ਸਾਫ਼ ਸੁਥਰੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਡਟੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹੁਣ ਮੈਂ ਬੇਨਤੀ ਕਰਾਂਗਾ ਪ੍ਰਧਾਨ ਸਾਹਿਬ ਜਿਹੜੇ ਯੋਗਰਾਜ ਸ਼ਰਮਾ ਜੀ ਨਾਲ ਆਏ ਨੇ, ਉਹ ਵੀ ਦੋ ਸ਼ਬਦ ਜ਼ਰੂਰ ਬੋਲਣ ਜੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ, ਆਪਣੇ ਸੰਗਠਨ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਵਾਨਾ ਕਿ ਜਿਸ ਤਰ੍ਹਾਂ ਲੁਧਿਆਣੇ ਦੀ ਟੀਮ ਨੇ ਪ੍ਰਣ ਕੀਤਾ ਹੈ ਕਿ ਸੰਜੀਵ ਅਰੋੜਾ ਜੀ ਨੂੰ ਇਸ ਵਿਧਾਨ ਸਭਾ ਚ ਨਾਭਾ ਦੇ ਵਿੱਚ ਬੜੇ ਉੱਚੇ ਪੱਧਰ ਤੇ ਆਪਾਂ ਜਿਤਾਉਣਾ ਹੈ। ਤੋ ਅੱਜ ਤੇ ਜਿਹੜੀ ਲੜਾਈ ਹੈਗੀ ਹੈ, ਸਿਰਫ ਜਿੱਤਦੇ ਤੇ ਆਪਾਂ ਹੈ ਹੀ ਆ, ਉਹ ਤਾਂ ਕਨਫਰਮ ਹੀ ਆ, ਪਰ ਆਪਾਂ ਕਿੰਨੀ ਲੀਡ ਤੇ ਜਿੱਤਦੇ ਆ, ਇਹ ਗੱਲ ਜ਼ਰੂਰੀ ਹੈ ਸਾਡੇ ਵਾਸਤੇ। ਅਸੀਂ ਦਿਨ ਰਾਤ ਮਿਹਨਤ ਕਰਕੇ ਜਿੰਨੇ ਵੀ ਦਿਨ ਬਚੇ ਆ, ਕਿਉਂਕਿ ਲੜਾਈ ਜਿਹੜੀ ਪੈਸੇ ਵਾਲਿਆਂ ਨਾਲ ਆ, ਕਿਉਂਕਿ ਕੁਝ ਲੋਕ ਅੱਜ ਪੈਸੇ ਦੇ ਬਲ ਨਾਲ Punjab ਨੂੰ ਖਰੀਦਣਾ ਚਾਹੁੰਦੇ ਨੇ ਔਰ ਪੂਰੇ ਇੱਕਮਾਤਰ ਹਿੰਦੁਸਤਾਨ ਦੀ ਇੱਕੋ ਸਟੇਟ ਹੈਗੀ ਆ ਜਿਨ ਉਸ ਪੈਸੇ ਵਾਲੀ ਪਾਰਟੀ ਨੂੰ ਇੱਕ ਬਹੁਤ ਵੱਡਾ ਆਇਨਾ ਦਿਖਾਇਆ। ਕਿਉਂਕਿ ਅੱਜ ਸਾਡੀ ਸਰਕਾਰ ਜਿਹੜੀ Punjab ਦੀ ਮੌਜੂਦਾ ਗਵਰਨਮੈਂਟ, ਉਹ ਤੇ ਡਰੱਗਜ਼ ਦੀ ਲੜਾਈ ਲੜ ਰਹੀ ਹੈ, ਲੇਕਿਨ ਅਸੀਂ ਬਾਰ-ਬਾਰ ਇੱਕ ਹੀ ਗੱਲ ਕਹੀ ਹੈ ਵੀ ਬਾਰਡਰ ਸਿਕਿਉਰਿਟੀ ਫੋਰਸ ਜਿੰਨੀਆਂ ਵੀ ਲੱਗੀਆਂ ਨੇ, ਉਹ ਸੈਂਟਰ ਦੇ ਅਧੀਨ ਨੇ, ਤੇ ਡਰੱਗਜ਼ ਆ ਕਿੱਥੋਂ ਰਹੀ ਹੈ? ਤੇ ਇੱਕ ਬਹੁਤ ਬੜੇ ਉੱਚੇ ਪੱਧਰ ਤੇ ਜਿਹੜੀ ਸਾਜ਼ਿਸ਼ Punjab ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਇਹ ਚੱਲ ਰਹੀ ਹੈ, ਇਸ ਸਰਕਾਰ ਨੂੰ ਨੀਚਾ ਦਿਖਾਉਣ ਵਾਸਤੇ ਚੱਲ ਰਹੀ ਹੈ। ਮੈਨੂੰ ਲੱਗਦਾ ਉਹਨਾਂ ਲੋਕਾਂ ਦੇ ਮਨਸੂਬੇ ਕਦੀ ਵੀ ਪੂਰਨ ਜਿਹੜੇ ਨਹੀਂ ਹੋਣ ਦੇਗੀ Punjab ਦੀ ਜਨਤਾ, ਕਿਉਂਕਿ Punjab ਦੀ ਜਨਤਾ ਨੇ ਆਇਨਾ ਦਿਖਾਇਆ ਇਹਨਾਂ ਨੂੰ। ਤੇ ਇਸ ਕਰਕੇ ਅੱਜ ਆਪਾਂ ਇਸ ਮੰਚ ਤੋਂ ਖੁੱਲ੍ਹੇ ਮਨ ਨਾਲ ਆਪਣੇ ਭਾਈ ਸਾਹਿਬ ਸੰਜੀਵ ਅਰੋੜਾ ਜੀ ਦਾ ਸਮਰਥਨ ਕਰਦੇ ਹਾਂ ਪੂਰਨ ਰੂਪ ਤੇ, ਔਰ ਆਪਾਂ ਕੋਸ਼ਿਸ਼ ਕਰਾਂਗੇ ਦਿਨ ਰਾਤ ਮਿਹਨਤ ਕਰਕੇ ਇੱਕ ਬਹੁਤ ਵਧੀਆ ਗਿਣਤੀ ਦੇ ਨਾਲ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜੀਏ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ, ਕਿਉਂਕਿ ਸਾਰੀ ਜੁਆਇਨਿੰਗਸ ਉਹਨਾਂ ਦੀ ਅੰਡਰਸ਼ਿਪ, ਲੀਡਰਸ਼ਿਪ ਚ ਹੋ ਰਹੀ ਹੈ ਤੇ ਜਿਹੜਾ ਸਮਰਥਨ ਵੀ ਮਿਲ ਰਿਹਾ ਹੈ, ਮੈਂ ਬੇਨਤੀ ਕਰਾਂਗਾ ਕਿ ਅਮਨ ਅਰੋੜਾ ਜੀ ਉਹ ਜ਼ਰੂਰ ਇਸ ਪ੍ਰੈਸ ਕਾਨਫਰੰਸ 'ਚ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਬਹੁਤ ਹੀ ਪਰਮ ਤੇ ਸਤਿਕਾਰਯੋਗ Ludhiana ਦੇ ਸਾਰੇ ਮੀਡੀਆ ਦੇ ਸਾਥੀ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਇੱਥੋਂ ਬਹੁਤ ਬਹੁਤ welcome, ਤੁਹਾਡਾ ਧੰਨਵਾਦ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਜੁਆਇਨਿੰਗ ਔਰ ਜੋ ਸਮਰਥਨ ਦੇਣਾ ਹੈ, ਉਹਦੇ ਵਿੱਚ ਉਚੇਚੇ ਤੌਰ ਤੇ ਮੇਰੇ ਸਾਥੀ, ਮੇਰੇ ਵੀਰ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਔਰ ਵਰਕਿੰਗ ਪ੍ਰੈਜ਼ੀਡੈਂਟ ਡਾਕਟਰ ਸਨੀ ਆਹਲੂਵਾਲੀਆ, ਸਾਡੇ ਜਨਰਲ ਸੈਕਟਰੀ, ਚੇਅਰਮੈਨ ਸੀਵਰੇਜ ਬੋਰਡ, ਔਰ ਜਿੰਨੇ ਹੁਣੇ ਤੁਹਾਡੇ ਮੁਖਾਤਬ ਹੋਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਦੇ ਸਟੇਟ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ, ਚੰਦਰ ਜੀ ਔਰ ਹਨੀ ਜੀ, ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਆਪਣੀ ਪੂਰੀ ਸਟੇਟ ਦੀ ਟੀਮ ਦੇ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਔਰ ਸ਼੍ਰੀ ਸੰਜੀਵ ਅਰੋੜਾ ਨੂੰ ਸਮਰਥਨ ਦੇਣ ਲਈ ਪਹੁੰਚੇ ਨੇ। ਮੈਂ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਔਰ ਮੈਂ ਇਹ ਮੰਨ ਕੇ ਚੱਲਦਾ ਕਿ ਇਹਨਾਂ ਦੀ ਜੋ ਸਪੋਰਟ ਹੈ, ਇਹਨਾਂ ਦਾ ਜੋ ਸਮਰਥਨ ਹੈ, ਉਹਦੇ ਨਾਲ ਆਮ ਆਦਮੀ ਪਾਰਟੀ ਦੀ ਇਸ ਚੋਣ ਮੁਹਿੰਮ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਹੁਲਾਰਾ ਔਰ ਹੁੰਗਾਰਾ ਔਰ ਸਟਰੈਂਥ ਹੈ ਜਿਹੜੀ ਉਹ ਮਿਲੇਗੀ, ਕਿਉਂਕਿ ਅੱਜ Ludhiana ਵੈਸਟ ਮਨ ਬਣਾ ਚੁੱਕਿਆ ਕਿ ਕੰਮਾਂ ਨੂੰ ਦੇਖਦੇ ਹੋਏ, ਸ਼ਰਾਫਤ ਨੂੰ ਦੇਖਦੇ ਹੋਏ, ਇਮਾਨਦਾਰੀ ਨੂੰ ਦੇਖਦੇ ਹੋਏ ਔਰ ਡਿਵੈਲਪਮੈਂਟ ਨੂੰ ਦੇਖਦੇ ਹੋਏ ਇੱਕੋ ਇੱਕ ਚੋਇਸ Ludhiana ਵੈਸਟ ਦੇ ਲੋਕਾਂ ਕੋਲ ਬਚਦੀ ਹੈ, ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ। ਸੋ ਇਹਨਾਂ ਸਾਰੇ ਸਾਥੀਆਂ ਦਾ ਜਿੱਥੇ ਮੈਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਹੀ ਅੱਜ ਇਹਨਾਂ ਦੀ ਜੁਆਇਨਿੰਗ ਦੇ ਨਾਲ ਇੱਕ ਚੀਜ਼ ਹੋਰ ਸਪਸ਼ਟ ਹੋ ਜਾਂਦੀ ਹੈ ਕਿ ਉਹ ਲੋਕ ਜਿਹੜੇ ਕਿ ਧਰਮ, ਮਜ਼ਹਬ, ਫਿਰਕਿਆਂ ਦੇ ਨਾਂ ਦੇ ਉੱਪਰ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਇਹ ਮੂੰਹ ਤੋੜ ਜਵਾਬ ਹੈ, ਕਿਉਂਕਿ ਮੈਂ ਇਹ ਮੰਨ ਕੇ ਚੱਲਦਾ ਕਿ Punjab ਸਭ ਤੋਂ ਵੱਧ ਸੈਕੂਲਰ ਧਰਤੀ ਹੈ। ਇੱਥੇ ਆਪੋ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਦੇ ਨਾਲ ਨਾਲ ਜੋ ਪੰਜਾਬੀਅਤ ਦੇ ਪ੍ਰਤੀ ਜੋ ਸਮਰਪਣ ਹੈ, ਉਹ ਬਹੁਤ ਵੱਡੇ ਪੱਧਰ ਦੇ ਉੱਪਰ ਹੈ, ਉਹ ਬਹੁਤ ਮਜ਼ਬੂਤ ਹੈ। ਤੇ ਜਿਹਦੀ ਵਜ੍ਹਾ ਕਰਕੇ ਅੱਜ ਜਿਵੇਂ ਮੇਰੇ ਤੋਂ ਪਹਿਲਾਂ ਚੰਦਰ ਜੀ ਨੇ ਦੱਸਿਆ ਕਿ ਬੀਜੇਪੀ ਦੀ ਗੱਲ ਕੀਤੀ ਕਿ ਗੱਲ ਚਾਹੇ ਉਹ ਹਿੰਦੂਤਵਾ ਦੀ ਕਰਦੇ ਨੇ, ਪਰ ਹਿੰਦੂਤਵਾ ਦੇ ਲਈ ਵੀ ਉਹਨਾਂ ਨੇ ਹਜੇ ਤੱਕ ਕੁਝ ਕੀਤਾ ਨਹੀਂ ਹੈਗਾ। ਸੋ ਅੱਜ ਮੈਂ ਜਿੱਥੇ ਧੰਨਵਾਦ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਣੇ ਸਮਾਜ ਦੇ ਜਿੰਨੇ ਇਸ਼ੂਜ਼ ਨੇ, ਸਾਰੇ ਸਮਾਜ ਦੇ, ਆਪਾਂ ਆਪਣਾ ਸਮਾਜ ਵੀ ਸਮਾਜ ਦਾ ਹਿੱਸਾ ਹੈ, Punjab ਦੇ ਜਿੰਨੇ ਇਸ਼ੂਜ਼ ਨੇ ਉਹ ਆਪਾਂ ਸਾਰੇ ਰਲ ਮਿਲ ਕੇ ਆਪਾਂ Punjab ਦੀ ਔਰ Ludhiana ਦੀ ਤਰੱਕੀ ਦੇ ਲਈ ਆਪਾਂ ਸਾਰੇ ਦਿਨ ਰਾਤ ਕੰਮ ਕਰਾਂਗੇ, ਤਾਂ ਕਿ ਇਸ ਸੂਬੇ ਨੂੰ ਮੁੜ ਤੋਂ ਦੁਬਾਰਾ ਦੇਸ਼ ਦਾ ਨੰਬਰ 1 ਸੂਬਾ ਜਿਹੜਾ ਆਪਾਂ ਸਾਰੇ ਰਲ ਮਿਲ ਕੇ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਲੋਕ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਇਹਨੂੰ ਨੰਬਰ 1 ਸੂਬਾ ਬਣਾ ਸਕੀਏ। ਸੋ ਇੱਕ ਵਾਰ ਫਿਰ ਤੋਂ ਯੋਗਰਾਜ ਜੀ ਤੁਹਾਡਾ, ਚੰਦਰ ਜੀ ਤੁਹਾਡਾ, ਹਨੀ ਜੀ ਤੁਹਾਡੀ ਸਾਰੀ ਦੀ ਸਾਰੀ ਸੂਬੇ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਤੁਹਾਡਾ ਜੀ ਆਇਆਂ ਆਖਦਾ ਔਰ ਬਹੁਤ ਬਹੁਤ ਧੰਨਵਾਦ ਜੀ। Thank you so much.